ਸਾਹਿਬ ਦਾ
ਕਦੋਂ
ਸਰ ਆਪਣੇ ਆਹ ਇੱਕ ਦਾ
ਅੱਜ ਆਉਣਾ ਨੇ?
ਸਰ ਨਹੀਂ, ਅੱਜ ਸਰ ਚਮਕੌਰ ਸਾਹਿਬ ਹੋਣਗੇ।
ਅੱਜ ਚਮਕੌਰ ਸਾਹਿਬ।
ਹਾਂਜੀ ਸਰ, ਉਹਨਾਂ ਨੇ ਡੀਸੀ ਸਾਹਿਬ ਨੂੰ ਲਿਖ ਕੇ ਪੂਰਾ ਪ੍ਰੋਪਰ ਉਹ ਕੀਤਾ ਹੋਇਆ, ਦਿਨ ਬੰਨੇ ਹੋਏ ਆ।
ਤੇ ਸਟਾਫ ਵੀ ਤੁਹਾਡਾ ਬੁਲਾਇਓ ਸਟਾਫ ਸਾਰਾ।
ਹਾਂਜੀ ਸਰ, ਬੁਲਾ।
ਮੈਂ ਕਿਹਾ ਮਾਈਕ ਨਹੀਂ ਮੇਰੇ ਕੋਲ ਭੇਜੋ।
ਹਾਂ, ਬੁਲਾਓ।
ਹਾਂਜੀ ਸਰ, ਬੈਠੋ ਤੁਸੀਂ, ਇੱਧਰ ਆ ਜਾਓ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਆ ਜਾਓ।
ਅਸੀਂ।
ਕੋਈ ਨਹੀਂ ਸਰ, ਬੈਠੋ ਜੀ, ਬੈਠੋ।
ਕੋਈ ਨਹੀਂ, ਮੈਂਬਰ ਸਾਹਿਬ ਇੱਧਰ।
ਹਾਂਜੀ ਸਰ।
ਕੀ ਨਾਮ ਤੁਹਾਡਾ?
ਅਰਵਿੰਦਰਜੀਤ ਕੌਰ ਜੀ ਸਰ।
ਕਿਹੜੇ ਕਿਹੜੇ ਆਰਸੀ ਕਿਹੜਾ ਤੁਹਾਡਾ? ਆਰਸੀ ਵਗੈਰਾ ਨਾਮ
ਅਸੀਂ ਸਰ ਆਰਸੀ ਕੋਲ ਰੀਡਰ ਦਾ ਚਾਰਜ ਵੀ ਹੈ, ਕੁਲਦੀਪ ਹੈ ਸਰ, ਕੁਲਦੀਪ ਸਿੰਘ।
ਕੀ ਹੈ ਉਹਦੇ ਕੋਲ?
ਰੀਡਰ ਦਾ ਚਾਰਜ ਵੀ ਹੈ ਸਰ। ਸਰ ਇੱਥੇ ਸਾਡੇ ਸਟਾਫ ਦੀ ਨਾ ਕਾਫੀ ਕਮੀ ਹੈਗੀ।
ਕਿੱਥੇ ਆ ਉਹ? ਕਿੱਥੇ ਹੈ?
ਹਾਂਜੀ ਸਰ, ਆਇਆ ਹੋਊਗਾ ਜੀ, ਮੈਂ ਪਤਾ ਕਰ ਲੈਂਦੀ ਹਾਂ।
ਆਇਆ ਹੋਇਆ?
ਹਾਂਜੀ।
ਕੋਈ ਨਹੀਂ, ਇਹਦਾ ਖਾਲੀ ਪਿਆ ਸਾਰਾ ਤੁਹਾਡਾ ਤਹਿਸੀਲ ਦੇ ਵਿੱਚ।
ਸਰ ਸਾਡੇ ਸਟਾਫ ਹੀ ਸਰ ਬਹੁਤ ਘੱਟ ਹੈ, ਇੱਕ ਇੱਕ ਜਾਣੇ ਕੋਲ।
ਕਿੰਨਾ ਹੈ?
ਹਾਂਜੀ ਸਰ, ਇਹ ਮੇਰੇ ਰੀਡਰ ਹੈਗੇ ਜੀ, ਉਹ ਕੁਲਦੀਪ ਨੂੰ ਵੀ ਬੁਲਾ ਦਿਓ। ਇੱਕ ਡਬਲਿਊ ਬੀ ਐਨ ਦਾ ਚਾਰਜ ਵੀ ਇਹਨਾਂ ਕੋਲ ਹੀ ਹੈ ਜੀ, ਮੇਨਟੇਨੈਂਸ ਦਾ ਵੀ ਇਹੀ ਦੇਖਦੇ ਨੇ, ਤਿੰਨ ਤਿੰਨ ਚਾਰਜ ਇਹਨਾਂ ਕੋਲ ਨੇ ਜੀ।
ਠੀਕ ਹੈ। ਬਸ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ, ਖਿਆਲ ਰੱਖਿਓ। ਜਿਹਨੇ ਵੀ ਕੋਈ ਇੰਤਕਾਲ ਦੀ ਕੋਈ ਪਰੇਸ਼ਾਨੀ ਨਾ ਆਵੇ ਲੋਕਾਂ ਨੂੰ।
ਨਹੀਂ ਸਰ, ਬਿਲਕੁਲ ਨਹੀਂ। ਨਹੀਂ ਸਰ।
ਪਿੱਛੇ ਰਜਿਸਟਰੀ ਕਰਾਉਣ ਚ ਨਾ ਤਹਿਸੀਲਦਾਰ ਸਾਹਿਬ ਨੂੰ ਕਹਿ ਦਿਓ ਵੀ ਮੈਨੂੰ ਉਹਦਾ ਲਿਖ ਉੱਥੇ ਦੱਸੋ ਕਿੰਨੀਆਂ ਰਜਿਸਟਰੀਆਂ ਕਰਦੇ ਤਾਂ ਮੈਂ ਮੋਹਰ ਲਾਉਣਾ ਬਹੁਤ ਸਾਰਾ।
ਜੀ ਜੀ ਸਰ।
ਠੀਕ ਹੈ, ਚਲੋ ਠੀਕ ਹੈ ਜੀ, thank you.
ਹਾਂਜੀ ਸਰ। ਸਰ ਬਸ ਸਾਡੇ
ਚਲੇ ਕੀ ਹੈ ਸਰ?
ਸਰ ਪਹਿਲੀ ਵਾਰੀ ਆਏ ਹਾਂ, ਬਹੁਤ।
ਤੇ ਰਜਿਸਟਰੀਆਂ ਵਗੈਰਾ ਹੋਈ ਜਾਂਦੀਆਂ ਆਰਾਮ ਨਾਲ? ਹਾਂ, ਹੋ ਗਈਆਂ। ਕੋਈ ਪਰੇਸ਼ਾਨੀ ਹੋਈ ਜਾਂਦੀ ਹੈ?
ਨਹੀਂ, ਰਿਸ਼ਤੇ ਹੋਈ ਆ।
ਕੋਈ ਪੈਸੇ ਪੂਸੇ ਤੋਂ ਬਿਨਾਂ ਸਾਰਾ
ਠੀਕ ਹੈ ਜੀ, ਸਾਰਾ ਕੰਮ ਇਹਨਾਂ ਦੇ ਇਹਨਾਂ ਤੋਂ ਇਹ ਅਸੀਂ ਮਾਣ ਸਨਮਾਨ ਵੀ ਹੋਵੇ ਜੀ ਮੈਡਮ ਦਾ, ਇਹਨਾਂ ਦੇ ਕੰਮ ਕਰਕੇ।
ਨਹੀਂ ਤਹਿਸੀਲਦਾਰ ਸਾਹਿਬ ਕੋਈ ਓਕੇ ਸਰ।
ਨਹੀਂ ਨਹੀਂ, ਬਹੁਤ ਸਾਡੇ ਕੋਈ ਨਹੀਂ, ਕੋਈ ਸ਼ਿਕਾਇਤ ਵਾਲੀ ਕੋਈ ਗੱਲ ਨਹੀਂ।
ਸਰ ਚਾਹ ਪੀ ਲੈਂਦੇ sir.
ਨਹੀਂ, ਬਸ thank you.
ਅੱਜ ਹਰਦੀਪ ਸਿੰਘ ਮੁੰਡੀਆਂ ਸਾਹਿਬ ਨੇ ਜਿਹੜੀ ਅੱਜ ਰੇਡ ਹੋਈ ਆ, ਉਹ ਰੂਟੀਨ ਚੈਕਿੰਗ ਕੀਤੀ ਗਈ ਹੈ ਉੱਥੇ, ਤੇ ਉਹਦੇ ਵਿੱਚ ਜਾ ਕੇ ਜੋ ਸੰਬੰਧਿਤ ਸਮੱਸਿਆਵਾਂ ਵੀ ਦੱਸੀਆਂ ਸਟਾਫ ਨੇ ਆਪਣੀਆਂ, ਤੇ ਇਹ ਦੇਖਿਆ ਵੀ ਸਟਾਫ ਪੂਰਾ ਹੈਗਾ ਕਿ ਨਹੀਂ ਹੈ ਨਾ। ਮੰਤਰੀ ਸਾਹਿਬ ਅ, ਸਵੇਰੇ ਸਵੇਰੇ ਸਾਝਰੇ ਸਾਝਰੇ ਆਏ ਤੇ ਉਹਨਾਂ ਨੇ ਆਪਣੀਆਂ ਸਮੱਸਿਆ ਵੀ ਦੱਸੀਆਂ, ਜਿਵੇਂ ਕਿ ਕੁਝ ਦੋ ਦੋ ਤਿੰਨ ਤਿੰਨ ਜ਼ਿੰਮੇਵਾਰੀਆਂ ਚੱਕੀਆਂ ਹੋਈਆਂ ਨੇ ਇਕੱਲੇ ਇਕੱਲੇ ਬੰਦੇ ਨੇ। ਉਹ ਦੱਸਿਆ ਵੀ ਸਟਾਫ ਦੀ ਲੋੜ ਹੈਗੀ ਆ, ਤੇ ਬਾਕੀ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ, ਬਾਕੀ ਸਭ ਕੁਝ ਸਹੀ ਚੱਲਦਾ। ਇਹਦੇ ਬਾਰੇ ਉਹਨਾਂ ਨੇ ਦੱਸਿਆ ਵੀ ਸਭ ਸਹੀ ਚੱਲ ਰਿਹਾ, ਰਜਿਸਟ੍ਰੇਸ਼ਨ ਸਭ ਸਹੀ ਹੋ ਰਿਹਾ ਕੰਮ, ਤੇ ਇੱਕ ਰੂਟੀਨ ਚੈੱਕ ਚੈਕਿੰਗ ਕੀਤੀ।
ਕੋਈ ਕੰਪਲੇਂਟ ਵਗੈਰਾ ਕੋਈ ਇੱਦਾਂ ਦੀ ਕੋਈ?
ਨਹੀਂ, ਕੋਈ ਕੰਪਲੇਂਟ ਨਹੀਂ ਸੀਗੀ। ਵੈਸੇ ਹੀ ਚੈ- ਦੇਖਣ ਆਏ ਸੀਗੇ ਵੀ ਸਵੇਰ ਟਾਈਮ ਦਫ਼ਤਰ 'ਚ ਹਾਜ਼ਰ ਹੈਗੇ ਨੇ ਸਾਰੇ, ਹਾਜ਼ਰ ਪੈ ਗਏ। ਤਹਿਸੀਲਦਾਰ ਨਹੀਂ ਸੀਗੇ ਕਿਉਂਕਿ ਉਹਨਾਂ ਦੀ ਡਿਊਟੀ ਦੋ ਜਗ੍ਹਾ ਉਹਨਾਂ ਨੂੰ ਅਹ, ਮਿਲਿਆ ਚਾਰਜ, ਉਹ ਤਾਂ ਅੱਜ ਚਮਕੌਰ ਸਾਹਿਬ ਸੀਗੇ।
ਸਟਾਫ ਦੀ ਗੱਲ ਕਰੀਏ ਤਾਂ ਸਟਾਫ ਨਾਲ ਗੱਲਬਾਤ ਵੀ ਕੀਤੀ ਹੈ ਮੁੰਡੀਆ ਸਾਹਿਬ ਨੇ, ਤੇ ਸਟਾਫ ਦੇ ਪੂਰਨ ਤੌਰ ਤੇ ਜਿਹੜੀ ਹੈ ਉਹਨਾਂ ਦੀ ਜਿਹੜੀ ਹੈ ਸਾ- ਅ, ਥਾਂ ਦੀ ਗੱਲ ਕਰੀਏ ਤਾਂ ਘੱਟ ਆ ਕਾਫੀ।
ਹਾਂ, ਉਹੀ ਗੱਲ ਹੋਈ ਆ। ਉਹ ਜਦੋਂ ਪੁੱਛਿਆ ਗਿਆ, ਜ- ਜਦੋਂ ਮੰਤਰੀ ਸਾਹਿਬ ਨੇ ਗੱਲ ਦੱਸਾਂ ਦੱਸਿਆ ਉਹਨਾਂ ਨੇ ਵੀ ਜਿਹੜੀਆਂ ਸਾਡੇ ਕਈ ਬੰਦੇ ਇਹੋ ਜਿਹੇ ਹੈਗੇ ਨੇ ਕਰਮਚਾਰੀ ਵੀ ਜਿਹੜੀਆਂ ਦੋ ਦੋ ਜਾਂ ਤਿੰਨ ਤਿੰਨ ਜ਼ਿੰਮੇਵਾਰੀਆਂ ਚੱਕੀ ਫਿਰਦੇ ਨੇ, ਤੇ ਵੀ ਜਿਹੜੀ ਇਹ ਅ, ਹੈਗੀ ਆ ਫਰਕ, ਇਹ ਛੇਤੀ ਜਲਦੀ ਤੋਂ ਜਲਦ ਕੱਢਿਆ ਜਾਵੇ, ਸਟਾਫ ਪੂਰਾ ਕੀਤਾ ਜਾਵੇ।